ਦਿਖਾ ਰਹੇ ਹਾਂ ਲੋਹੀਆਂ ਦੇ ਨਜ਼ਦੀਕ ਪਿੰਡ ਦੀ ਛੰਨਾ। ਤਾਂ ਹਾਲਾਤ ਬੜੇ ਚਿੰਤਾਜਨਕ ਨੇ ਇੱਥੋਂ ਦੇ। ਇਹ ਦੇਖ ਸਕਦੇ ਹੋ ਕਿ ਜੋ ਕਰੇਟ ਵਗੈਰਾ ਆ ਰਹੇ ਨੇ, ਤਕਰੀਬਨ ਚਾਰ ਘਰਾਂ ਦਾ ਇੱਥੇ ਵੱਡਾ ਨੁਕਸਾਨ ਹੋਇਆ ਹੈ। ਇੱਧਰ ਦੀ ਤਸਵੀਰ ਦਿਖਾਈ ਤਾਂ ਇੱਥੇ ਇੱਕ ਸੀ, ਉਹ ਵਿੱਚ ਡਿੱਗ ਚੁੱਕਿਆ, ਅੱਗੇ ਘਰ ਖਾਲੀ ਕਰ ਦਿੱਤਾ ਗਿਆ ਹੈ। ਤਾਂ ਇਹ ਤਸਵੀਰ ਹੈ ਸਾਹਮਣੇ ਦੀ।
ਸਾਰੇ ਕਰੇਟ ਨੂੰ ਪਾਏ।
ਇਹ ਘਰ ਹੈ, ਇਸ ਨੂੰ ਖਾਲੀ ਕਰ ਲਿਆ। ਦਰਿਆ ਸਤਲੁਜ ਦੀ ਵੱਡੀ ਮਾਰ ਪਈ ਹੈ, ਤਸਵੀਰਾਂ ਵਿੱਚ ਦੇਖ ਸਕਦੇ ਹੋ। ਇਹ ਘਰ ਖਾਲੀ ਕਰ ਲਿਆ ਗਿਆ ਹੈ, ਸ਼ਿਆਨਾ ਖਾਲੀ ਹੋ ਗਿਆ ਹੈ। ਤਾਂ ਦਰਿਆ ਸਤਲੁਜ ਦਾ ਕਹਿਰ ਲਗਾਤਾਰ ਜਾਰੀ ਹੈ। ਇਹ ਘਰ ਖਾਲੀ ਕਰ ਲਿਆ ਗਿਆ। ਮੰਡਾਲੇ ਦੀ ਛੰਨਾ ਲੋਹੀਆਂ ਦੇ ਨਜ਼ਦੀਕ ਦੀਆਂ ਤਸਵੀਰਾਂ ਨੇ ਤੇ ਘਰ ਦੇ ਨਾਲ ਹੁਣ ਪਾਣੀ ਚੱਲ ਰਿਹਾ। ਇਸ ਜਗ੍ਹਾ ਤੇ ਬਾਥਰੂਮ ਸੀ, ਉਹ ਇਸ ਦੇ ਦਰਿਆ ਦੇ ਵਿੱਚ ਡਿੱਗ ਚੁੱਕਿਆ। ਬੈਠਕ ਸੀ, ਉਹ ਵਿੱਚ ਡਿੱਗ ਚੁੱਕੀ ਹੈ। ਆ ਕਰੇਟ ਲਗਾ ਕੇ ਪਰ ਅੱਗੇ ਬੰਦ ਨੂੰ ਬਚਾਉਣ ਦੇ ਲਈ ਆਰਮੀ ਮੌਜੂਦ ਹੈ। ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਦਰਦਨਾਕ ਤਸਵੀਰਾਂ ਨੇ, ਵੱਡਾ ਖੋਰਾ ਲਾਇਆ ਹੈ ਦਰਿਆ ਸਤਲੁਜ ਨੇ। ਇੱਥੇ ਬਾਥਰੂਮ ਸੀ, ਇੱਕ ਬੈਠਕ ਸੀ, ਉਹ ਦਰਿਆ ਦੇ ਵਿੱਚ ਡਿੱਗ ਚੁੱਕੀ ਹੈ। ਤਾਂ ਹੁਣ ਜੋ ਲੋਕ ਨੇ, ਵਸਨੀਕ ਨੇ, ਉਹਨਾਂ ਨੇ ਘਰ ਖਾਲੀ ਕਰ ਲਿਆ, ਇੱਥੋਂ ਚਲੇ ਗਏ ਆ। ਇਹ ਦੇਖ ਸਕਦੇ ਹੋ ਘਰ ਖਾਲੀ ਪਿਆ। ਤਾਂ ਇੱਧਰ ਹੁਣ ਤਕਰੀਬਨ ਜੇਕਰ ਦਰਿਆ ਦੇ ਪਾਣੀ ਦੀ ਗੱਲ ਕਰੀਏ ਤਾਂ ਇਸ ਤੋਂ ਅੱਗੇ ਤਕਰੀਬਨ 1 ਕਿਲੋਮੀਟਰ ਤੱਕ ਅੱਗੇ ਦਰਿਆ ਸੀ ਤੇ ਹੁਣ ਸਾਰਾ ਪਾਣੀ ਇਸੇ ਜਗ੍ਹਾ ਤੇ ਚੱਲ ਰਿਹਾ ਹੈ। ਇੱਧਰ ਦੇਖ ਸਕਦੇ ਹੋ ਕਿ ਘਰ ਖਾਲੀ ਕਰ ਲਿਆ ਗਿਆ, ਖਾਲੀ ਕਰ ਦਿੱਤਾ ਗਿਆ। ਡਰ ਹੈ ਕਿ ਕਿਤੇ ਕੋਈ ਨੁਕਸਾਨ ਨਾ ਹੋ ਜਾਵੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇੱਕ ਵੱਡੀ ਅਪਡੇਟ, ਦੁਖੀ ਕਰਨ ਵਾਲੀਆਂ ਤਸਵੀਰਾਂ ਨੇ। ਔਰ ਸਮਾਜ ਸੇਵਕਾਂ ਨੂੰ ਅਪੀਲ ਹੈ ਕਿ ਇਸ ਪਰਿਵਾਰ ਦੀ ਮਦਦ ਜ਼ਰੂਰ ਕਰਿਓ। ਮੰਡਾਲੇ ਦੀ ਛੰਨਾ ਲੋਹੀਆਂ ਦੇ ਨਜ਼ਦੀਕ ਪਿੰਡ ਦਾ ਨਾਮ ਹੈ। ਦਰਿਆ ਨੇ ਘਰ ਵਿੱਚ ਡੇਗ ਲਿਆ। ਆਹ ਦੇਖ ਸਕਦੇ ਹੋ, ਇੱਥੇ ਵੀ ਕਮਰੇ ਸੀ, ਉਹ ਡਿੱਗ ਗਏ ਵਿੱਚ। ਤਾਂ ਹੁਣ ਜੋ ਕਮਰੇ ਬਚੇ ਸੀ ਉਹ ਖਾਲੀ ਕਰ ਲਏ। ਤਾਂ ਇੱਟਾਂ ਦਾ ਮਲਬਾ ਪਿਆ, ਕੁਛ ਬਚਿਆ ਦਰਿਆ ਸਤਲੁਜ ਦੇ ਵਿੱਚ, ਬਾਕੀ ਵਹਿ ਗਿਆ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਅੱਗੇ ਵਹਿ ਗਿਆ, ਦਰਿਆ ਸਤਲੁਜ ਦਾ ਪਾਣੀ ਚੱਲ ਰਿਹਾ, ਇਸ ਪਾਣੀ ਦੇ ਵਿੱਚ ਵਹਿ ਗਿਆ ਘਰ। ਤਾਂ ਇਹ ਮਲਬਾ ਪਿਆ, ਹੁਣ ਜੋ ਬਚਿਆ ਮਲਬਾ ਹੀ ਬਚਾ ਸਕੇ। ਇੱਥੋਂ ਦੇ ਜੋ ਲੋਕ ਘਰ ਵਿੱਚ ਜੋ ਰਹਿੰਦੇ ਸੀ, ਉਹ ਸਭ ਕੁਝ ਪੱਟ ਕੇ ਇੱਥੋਂ ਘਰ-ਬਾਰ ਹੁਣ ਜਾ ਰਹੇ ਨੇ। ਬੜੀਆਂ ਦੁਖੀ ਕਰਨ ਵਾਲੀਆਂ ਇਹ ਤਸਵੀਰਾਂ ਨੇ। ਇੱਧਰ ਤਸਵੀਰਾਂ ਦੇਖ ਸਕਦੇ ਹੋ ਕਿ ਘਰ ਨੂੰ ਖਾਲੀ ਕਰ ਲਿਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮੰਡਾਲੇ ਦੀ ਛੰਨਾ ਦੀਆਂ ਤਸਵੀਰਾਂ ਨੇ। ਲੋਹੀਆਂ ਦੇ ਨਜ਼ਦੀਕ ਦਰਿਆ ਨੇ ਵੱਡਾ ਖੋਰਾ ਲਾ ਦਿੱਤਾ ਹੈ ਔਰ ਤਕਰੀਬਨ ਚਾਰ ਘਰ, ਕੋਈ ਅੱਧਾ ਅੱਧਾ ਹਿੱਸਾ ਘਰਾਂ ਦਾ ਦਰਿਆ ਦੇ ਵਿੱਚ ਡਿੱਗ ਗਿਆ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਮੰਡਾਲੇ ਦੀ ਛੰਨਾ ਦੀ ਤਸਵੀਰਾਂ ਨੇ। ਤਸਵੀਰਾਂ ਥੋੜ੍ਹੇ ਧੁੰਦਲੀਆਂ ਜ਼ਰੂਰ ਦੇਣਗੀਆਂ, ਪਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਤਾਂ ਬਹੁਤ ਵੱਡੀ ਅਪਡੇਟ ਹੈ।
ਤਾਂ ਇੱਥੇ ਅੱਧੇ ਅੱਧੇ ਘਰ ਤਕਰੀਬਨ ਵਿੱਚ ਡਿੱਗ ਗਏ ਆ। ਇਹ ਭੈਣ ਜੀ ਦੇ ਬੇਟੇ ਸੀ, ਉਹ ਵਾਰ-ਵਾਰ ਰੋ ਰਿਹਾ ਕਿ ਨੁਕਸਾਨ ਹੋ ਗਿਆ, ਸਿਆਣੇ ਬੜੇ ਔਖੇ ਬਣਦੇ ਆ। ਚਲਿਏ, ਤਾਂ ਇੱਧਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੰਨ ਨੂੰ ਬੰਨ੍ਹਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਟਰਾਲੀਆਂ ਦੇ ਵਿੱਚ ਮਿੱਟੀ ਲਿਆ ਕੇ, ਟਿੱਪਰਾਂ ਦੇ ਵਿੱਚ ਮਿੱਟੀ ਲਗਾਤਾਰ। ਤਾਂ ਇਹ ਵੀ ਦੇਖ ਸਕਦੇ ਹੋ ਕਿ ਖਾਲੀ ਕਰ ਲਿਆ ਗਿਆ ਕਿ ਇਹ ਵੀ ਨਾ ਡਿੱਗ ਜੇ। ਇਹ ਤੇ ਕਮਰਾ ਖਾਲੀ ਹੋ ਗਿਆ। ਇੱਧਰ ਬੜੀ ਮਿਹਨਤ ਦੇ ਨਾਲ
ਐਨ ਹੋ ਜਾਓ ਨਾ, ਕਿਹੜੀ ਦੀਦੀ ਲੰਘ ਗਈ ਏ, ਲੰਘਣ ਦੋ।
ਇਹ ਵੀ ਘਰ ਖਾਲੀ ਕਰ ਲਿਆ ਗਿਆ। ਬੜੀ ਮਿਹਨਤ ਦੇ ਨਾਲ ਅਲੀਸ਼ਾਨ ਇਹ ਘਰ ਬਣਾਇਆ ਸੀ, ਪਰ ਇਹ ਵੀ ਦਰਿਆ ਦੇ ਵਿੱਚ ਨਾ ਡਿੱਗ ਜਾਵੇ ਸਾਰਾ ਕਿਤੇ, ਇਹ ਵੀ ਖਾਲੀ ਕਰ ਲਿਆ ਗਿਆ। ਬੜੀਆਂ ਦਰਦਨਾਕ ਤਸਵੀਰਾਂ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਾਰਾ ਸਮਾਨ ਦਰਿਆ ਦੇ ਵਿੱਚ, ਘਰ ਤਾਂ ਵਹਿ ਗਏ ਨੇ, ਘਰਾਂ 'ਚ ਜੋ ਸਮਾਨ ਪਿਆ ਸੀ ਉਹ ਨਾ ਰੁੜ ਜਾਵੇ। ਲਗਾਤਾਰ ਦਰਿਆ ਨੇ ਖੋਰਾ ਲਾਇਆ ਹੋਇਆ, ਕਾਫੀ ਜ਼ਿਆਦਾ ਢਾਹ ਲੱਗੀ ਹੋਈ ਹੈ, ਤਾਂ ਚਾਰ ਘਰਾਂ ਨੂੰ ਇੱਕ ਵੱਡਾ ਨੁਕਸਾਨ ਹੋਇਆ ਹੈ। ਤਾਂ ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦਰਿਆ ਸਤਲੁਜ ਦੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅੱਗੇ ਤੋਂ ਅੱਗੇ ਔਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਜੇਕਰ ਚੈਨਲ ਤੇ ਨਵੇਂ ਹੋ। ਤਾਂ ਆਪਣੇ ਆਪ 'ਚ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਹੁਣ ਜਿਸ ਜਗ੍ਹਾ ਤੇ ਖੋਰਾ ਲੱਗਿਆ ਹੋਇਆ ਤਾਂ ਉਹ ਵੀ ਦਿਖਾ ਦਿੰਦੇ ਹਾਂ। ਤਕਰੀਬਨ ਅੱਧੇ ਅੱਧੇ ਘਰ ਦਰਿਆ ਦੇ ਵਿੱਚ ਡਿੱਗ ਚੁੱਕੇ ਆ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਇੱਕ ਵਾਰੀ। ਬਹੁਤ ਵੱਡੀ ਅਪਡੇਟ, ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇੱਧਰ ਤਸਵੀਰਾਂ ਦੇਖ ਲਓ ਹੁਣ, ਇਹ ਵਾਲੀਆਂ ਤਸਵੀਰਾਂ ਨੇ। ਇਹ ਬੋਰੇ ਵਗੈਰਾ ਲਾ ਕੇ ਮਿਹਨਤ ਕਰਕੇ ਕਿ ਕਿਤੇ ਨਾ ਕਿਤੇ ਬਚਾਅ ਹੋ ਜੇ ਸਾਡਾ, ਪਰ ਖੋਰਾ ਲਗਾਤਾਰ ਜਾਰੀ ਹੈ। ਇਹ ਦੇਖ ਸਕਦੇ ਹੋ, ਲਗਾਤਾਰ ਖੋਰਾ ਜਾਰੀ ਹੈ ਦਰਿਆ ਸਤਲੁਜ ਦਾ। ਤਾਂ ਅਹਿਮ ਜਾਣਕਾਰੀ, ਇਹ ਘਰ ਹੈ ਤੇ ਘਰ ਦੇ ਨਾਲ ਬਿਲਕੁਲ ਪਾਣੀ ਚੱਲ ਰਿਹਾ ਹੈ।
NNR ਮਾਮਾ, ਸਤਿ ਸ਼੍ਰੀ ਅਕਾਲ।
ਤਾਂ ਇਹ ਤਸਵੀਰ ਦੇਖ ਸਕਦੇ ਹੋ, ਇੱਧਰ ਬਿਲਕੁਲ ਨਾਲ ਹੁਣ ਦਰਿਆ ਚੱਲ ਰਿਹਾ। ਤੇ ਕਿੰਨਾ ਕੁ ਪਾਣੀ ਹੋ ਗਿਆ?
ਹੋਰ ਦੇਖ ਕੇ ਲਿਆ, ਦੇਖ ਕੇ ਲਿਆ ਸਾਰਾ।
ਕੀ?
ਮੁੰਡੇ ਚੋਰੀਆਂ ਵਾਲੇ ਆਏ ਮੁੰਡੇ ਨੇ ਕਹੀ ਆ, ਉਹ ਇੱਕ ਕੁੜੀ ਜਾਂਦੀ ਆ।
ਚੱਲੀਏ।
ਬਸ।
ਬਚਾਉਣ ਦੇ ਲਈ ਤਾਂ ਦਰਿਆ ਸਤਲੁਜ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਕਰੀਬਨ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਮਾੜੇ, ਚਿੰਤਾਜਨਕ ਹੋ ਚੁੱਕੇ ਹੈ। ਲਗਾਤਾਰ ਹਾਲਾਤ ਮਾੜੇ ਹੁੰਦੇ ਹੋਏ ਨਜ਼ਰ ਆ ਰਿਹਾ। ਤਾਂ ਚਾਰ ਘਰ ਦੇ ਵਿੱਚੋਂ ਦਰਿਆ ਸਤਲੁਜ ਦੇ ਕੋਈ ਹਿੱਸਾ ਇਹਦੇ ਵਿੱਚ ਦਰਿਆ ਦੇ ਵਿੱਚ ਡਿੱਗ ਪਿਆ। ਮੜਾਲੇ ਦੀ ਛੰਨਾ ਦੀਆਂ ਤਸਵੀਰਾਂ ਨੇ, ਦਰਦਨਾਕ ਤਸਵੀਰਾਂ ਜੋ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਪ੍ਰਸ਼ਾਸਨ ਤੱਕ ਅਜੇ ਤੱਕ ਹੈ, ਪਰ ਸਪੀਡ ਬੜੀ ਸਲੋ ਹੈ। ਹੁਣ ਇਸ ਜਗ੍ਹਾ ਤੇ ਇੱਕ ਵੱਡੀ ਨੋਚ ਲਗਾਈ ਜਾ ਰਹੀ ਹੈ, ਪਰ ਲੋਕਾਂ ਦਾ ਮੰਨਣਾ ਹੈ ਕਿ ਪ੍ਰਸ਼ਾਸਨ ਨੇ ਸਾਡੀ ਸਮੇਂ ਸਿਰ ਮਦਦ ਨਹੀਂ ਕੀਤੀ, ਤਾਂ ਇਹ ਵੱਡੇ ਇਲਜ਼ਾਮ ਨੇ।
ਹੋਰ ਠੀਕ ਠਾਕ?
ਹਾਂਜੀ ਹਾਂਜੀ, ਠੀਕ ਹੈ ਜੀ।
ਹੋਰ ਪਰਿਵਾਰ?
ਹਾਂਜੀ, ਠੀਕ ਹੈ ਜੀ, ਵਧੀਆ।
ਠੀਕ ਹੈ ਜੀ। ਮਾਸੀ ਠੀਕ ਠਾਕ ਹੈ?
ਹਾਂਜੀ, ਠੀਕ ਹੈ ਜੀ।
ਹੋਰ ਘਰੇ ਠੀਕ?
ਹਾਂਜੀ ਹਾਂਜੀ, ਠੀਕ ਹੈ ਜੀ। ਤਾਂ ਅੱਗੇ ਤੱਕ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਦਰਿਆ ਸਤਲੁਜ ਦੇ ਹਾਲਾਤ।
ਮੇਲਾ
ਮੇਲਾ ਵੇਖਿਆ ਜਾਣਾ। ਹਾਂਜੀ, ਠੀਕ ਹੈ ਜੀ। ਸਹੀ ਗੱਲ ਹੈ। ਹੋਰ ਸੁਣਾਓ ਜੀ, ਠੀਕ ਠਾਕ ਜੀ?
ਹਾਂ, ਵਧੀਆ। ਠੰਡਾ ਹੋ ਜਾਣਾ।
ਅੱਗੇ ਪੈਣਾ। ਤਾਂ ਇਹ ਤੁਸੀਂ ਇੱਧਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਲਗਾਤਾਰ ਜਾਰੀ ਹੈ, ਇੱਥੇ ਬੋਰਿਆਂ ਦੀ ਸੇਵਾ ਚੱਲ ਰਹੀ ਹੈ। ਬੰਨ੍ਹ ਦੇ ਉੱਪਰ ਮੌਜੂਦ ਹਾਂ, ਬੋਰਿਆਂ ਦੀ ਸੇਵਾ ਹੋ ਗਈ ਜਾਂ ਫਿਰ ਮਿੱਟੀ ਲਗਾਤਾਰ ਪਾਈ ਜਾ ਰਹੀ ਹੈ। ਠੀਕ ਹੈ ਜੀ। ਤਾਂ ਲਗਾਤਾਰ ਸੇਵਾ ਚੱਲ ਰਹੀ ਹੈ। ਇਹ ਦੇਖ ਸਕਦੇ ਹੋ ਮਿੱਟੀ ਦੀ ਸੇਵਾ ਚੱਲ ਰਹੀ ਹੈ। ਦਰਿਆ ਨੇ ਵੱਡਾ ਖੋਰਾ ਲਾਇਆ ਹੋਇਆ। ਬਹੁਤ ਹਾਲਾਤ ਚਿੰਤਾਜਨਕ ਨੇ। ਚਾਰ ਤਕਰੀਬਨ ਘਰ ਦਰਿਆ ਦੇ ਵਿੱਚ ਡਿੱਗ ਚੁੱਕੇ ਨੇ ਇੱਥੇ। ਤਾਂ ਇਹ ਤਸਵੀਰ ਦੇਖ ਸਕਦੇ ਹੋ, ਇੱਧਰ ਅਗਲੇ ਲੈ ਕੇ ਆਏ ਨੇ ਬੋਰੇ। ਦਰਿਆ ਸਤਲੁਜ ਦੀਆਂ ਤਸਵੀਰਾਂ ਲਾਈਵ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਚਿੰਤਾਜਨਕ ਹਾਲਾਤ ਨੇ ਬਹੁਤ ਮਾੜੇ। ਇੱਥੇ ਮਿੱਟੀ ਦਾ ਕੰਮ ਚੱਲ ਰਿਹਾ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਸੇਵਾ ਦਾ ਕੰਮ ਚੱਲ ਰਿਹਾ ਇੱਥੇ। ਤਾਂ ਜਿੰਨਾ ਵੀ ਕੋਈ ਹੋਵੇ, ਜਿੱਦਾਂ ਕਿ ਦਰਖਤ ਟਹਿਣੀਆਂ ਲਗਾਤਾਰ ਵੱਢ ਕੇ ਬਈ ਲਿਆ ਰਿਹਾ ਤਾਂ ਦਰਿਆ ਦੇ ਵਿੱਚ ਪਾਏ ਜਾਣ, ਤਾਂ ਜੋ ਦਰਿਆ ਸਤਲੁਜ ਦਾ ਖੋਰਾ ਹਟਾਇਆ ਜਾ ਸਕੇ। ਪੂਰੇ ਪ੍ਰਬੰਧ ਮੁਕੰਮਲ ਹੋ ਚੁੱਕੇ ਹੈ।
ਦਰਿਆ ਦਾ ਵਹਾਅ ਇਸ ਵਾਲੀ ਸਾਈਡ ਬਹੁਤ ਜ਼ਿਆਦਾ ਤੇਜ਼ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਮੜਾਲੇ ਦੇ ਛੰਨਾ ਦੀਆਂ ਤਸਵੀਰਾਂ ਨੇ ਜੋ ਤੁਸੀਂ ਲਗਾਤਾਰ ਆਪਣੇ ਸਕਰੀਨ ਤੇ ਦੇਖ ਰਹੇ ਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਦਰਿਆ ਸਤਲੁਜ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਤੇ ਮੜਾਲੇ ਦੀ ਛੰਨਾ ਦੀ ਵੱਡੀ ਅਪਡੇਟ ਸੀ ਜਦੋਂ ਤੁਹਾਡੇ ਤੱਕ ਅਸੀਂ ਪਹੁੰਚਾਈ ਹੈ।
ਇੱਥੋਂ ਬੋਲਣੀ ਹੁੰਦੀ ਫੇਰ ਚੱਲੇ ਨੇ ਫੜਾ ਦੇਵੇਗਾ।
ਤਾਂ ਇਹ ਤਸਵੀਰ ਫੇਸ ਵੀ ਵਿਖਦੀ ਹੈ। ਤਾਂ ਇੱਧਰ ਦੀ ਤਸਵੀਰ ਸੇਵਾ ਆਰਮੀ ਦੇ ਵੱਲੋਂ ਵੀ ਕੀਤੀ ਜਾ ਰਹੀ ਹੈ। ਆਰਮੀ ਦੇ ਜਵਾਨਾਂ ਦੇ ਵੱਲੋਂ ਬੋਰੇ ਭਰੇ ਜਾ ਰਹੇ ਨੇ। ਤਾਂ ਤਸਵੀਰਾਂ ਮੜਾਲੇ ਦੀ ਛੰਨਾ ਨੇ ਘਰ ਵਿੱਚ ਡਿੱਗ ਗਿਆ। ਮਦਦ ਜ਼ਰੂਰ ਕਰਿਓ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।